ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤਖ ਗੁਰੂ ਨਿਸਤਾਰੇ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦਿੰਦਾ ਤੋਟ ਨ ਆਵਈ, ਅਗਣਤ ਪਰੇ ਭੰਡਾਰ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਨ, ਜਨ ਕਉ ਪੂਰਨ ਦੀਜੈ। ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ।
ਬਚਨੀ ਤੋਰ ਮੋਰ ਮਨ ਮੰਨੈ, ਜਨ ਕਾ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਰਹਾਉ। ਬਹੁਤ ਜਨਮ ਵਿਛਰੀ ਥੀ ਮਾਤਾ, ਇਹੋ ਜਨਮ ਤੁਮਾਰੇ ਲਿਖੇ। ਕਹਿ ਰਵਿਦਾਸ ਆਸ ਲਗ ਜੀਵਾ, ਚਿਰ ਭਇਓ ਦਰਸ਼ਨ ਦੇਖੇ। ਬਹੁਤ ਜਨਮ ਵਿਛਰੇ ਥੀ ਮਾਤਾ, ਇਹੋ ਜਨਮ ਤੁਮਾਰੇ ਲਿਖੇ। ਕਹਿ ਰਵਿਦਾਸ ਆਸ ਲਗ ਜੀਵ, ਚਿਰ ਭਇਓ ਦਰਸ਼ਨ ਦੇਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ, ਉਹਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਸਾਰੀਆਂ ਸੰਗਤਾਂ ਬੜੇ ਪਿਆਰ ਦੇ ਨਾਲ ਆ ਕੇ ਗੁਰਬਾਣੀ ਸਰਵਣ ਕਰਦੀਆਂ ਨੇ, ਚਾਹੇ ਨਿਤਨੇਮ ਹੋ ਰਿਹਾ ਹੋਵੇ, ਚਾਹੇ ਗੁਰਬਾਣੀ ਦੀ ਕਥਾ ਹੋ ਰਹੀ ਹੋਵੇ, ਬੜੇ ਪਿਆਰ ਦੇ ਨਾਲ ਸੰਗਤਾਂ ਆ ਕੇ ਸਰਵਣ ਕਰਦੀਆਂ ਨੇ। ਪਿਆਰ ਜਿਹੜਾ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਨੇ ਵੀ ਬਹੁਤ ਕੀਤਾ ਆਪਣੇ ਪਿਆਰਿਆਂ ਦੇ ਨਾਲ। ਅੱਜ ਭਗਤ ਰਵਿਦਾਸ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਸ਼ਬਦ ਛੇ ਸੌ ਚੁਰਾਨਵੇਂ ਅੰਗ ਦੇ ਉੱਤੇ ਇਹ ਸ਼ਬਦ ਜਿਹੜਾ ਸੁਭਾਏਮਾਨ ਹੈ। ਧਨਾਸਰੀ ਰਾਗ ਦੇ ਵਿੱਚ ਭਗਤ ਰਵਿਦਾਸ ਜੀ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਸ਼ਬਦ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਜਦੋਂ ਗੁਰਬਾਣੀ ਲਿਖਾ ਰਹੇ ਸੀ ਭਾਈ ਗੁਰਦਾਸ ਜੀਆਂ ਤੋਂ, ਜਦੋਂ ਗੁਰਬਾਣੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਲਿਖੀ, ਉਦੋਂ ਨਾਲ ਲਿਖਿਆ ਮਹੱਲਾ ਪਹਿਲਾ। ਜਦੋਂ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਬਾਣੀ ਉਚਾਰਨ ਕੀਤੀ, ਉਦੋਂ ਲਿਖਿਆ ਮਹੱਲਾ ਦੂਜਾ, ਫਿਰ ਮਹੱਲਾ ਤੀਜਾ, ਮਹੱਲਾ ਚੌਥਾ, ਮਹੱਲਾ ਪੰਜਵਾਂ, ਇਸ ਤਰ੍ਹਾਂ ਲਿਖਦੇ ਗਏ। ਤੇ ਜਦੋਂ ਬਾਣੀ ਆ ਜਾਂਦੀ ਸੀ ਭਗਤਾਂ ਦੀ, ਉਦੋਂ ਭਗਤਾਂ ਦਾ ਨਾਮ ਲਿਖ ਕੇ ਨਾਲ ਜੀ ਸਤਿਕਾਰ ਦੇ ਨਾਲ ਉਚਾਰਨ ਕੀਤਾ ਗੁਰੂ ਸਾਹਿਬ ਨੇ। ਧਨਾਸਰੀ ਭਗਤ ਰਵਿਦਾਸ ਜੀ ਕੀ, ਬੜਾ ਸਤਿਕਾਰ, ਇਹ ਹੁੰਦਾ ਪਿਆਰ, ਇਹ ਪਿਆਰ ਹੈ ਜੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਆਪਣੇ ਪਿਆਰਿਆਂ ਦੇ ਨਾਲ, ਚਾਹੇ ਭਗਤ ਹੋਣ, ਚਾਹੇ ਭੱਟ ਸਾਹਿਬਾਨ ਹੋਣ, ਚਾਹੇ ਗੁਰਸਿੱਖ ਹੋਣ, ਉਹਨਾਂ ਦੇ ਨਾਂ ਦਰਜ ਕੀਤੇ ਨਾਲ। ਤੇ ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹਦੇ ਵਰਗਾ ਹੋਰ ਨਹੀਂ ਹੈ ਕੋਈ। ਪਰਮਾਤਮਾ ਇੱਕ ਹੈ, ਉਹਨੂੰ ਚਾਹੇ ਅਸੀਂ ਅੱਲਾ ਕਹਿ ਲਈਏ, ਰਾਮ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਭਗਵਾਨ ਕਹਿ ਲਈਏ। ਸਤਿਗੁਰ ਪ੍ਰਸਾਦ ਉਹ ਮਿਲਦਾ ਕਦੋਂ ਹੈ? ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕਿਰਪਾ ਹੋ ਜੇ ਨਾ ਗੁਰੂ ਦੀ, ਸਤਿਗੁਰੂ ਦੀ ਕਿਰਪਾ ਹੋ ਜੇ। ਪ੍ਰਸਾਦ ਦਾ ਭਾਵ ਹੁੰਦਾ ਕਿਰਪਾ, ਕਿ ਜਦੋਂ ਗੁਰੂ ਦੀ ਕਿਰਪਾ ਹੋ ਗਈ ਉਦੋਂ ਇੱਕਮਿਕ ਹੋ ਜਾਂਗੇ, ਉਹਦੇ ਵਿੱਚ ਅਭੇਦ ਹੋ ਜਾਂਗੇ ਪਰਮਾਤਮਾ ਦੇ ਵਿੱਚ। ਤੇ ਅੱਜ ਭਗਤ ਰਵਿਦਾਸ ਜੀ ਕਹਿਣਾ ਕੀ ਚਾਹੁੰਦੇ ਆ? ਬੇਨਤੀ ਕਰਦੇ ਆ ਭਗਤ ਰਵਿਦਾਸ ਜੀ, ਕਿਹਦੇ ਅੱਗੇ? ਉਸ ਪਰਮਾਤਮਾ ਦੇ ਅੱਗੇ। ਕੀ ਬੇਨਤੀ ਕਰਦੇ ਆ? ਆਪਣੇ ਆਪ ਨੂੰ ਕੀ ਕਹਿ ਰਹੇ ਆ ਤੇ ਪਰਮਾਤਮਾ ਨੂੰ ਕੀ ਕਹਿ ਰਹੇ ਆ? ਕਹਿੰਦੇ ਆ, ਹਮ ਸਰ ਦੀਨ ਦਇਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਕਹਿੰਦੇ ਸੱਚੇ ਪਾਤਸ਼ਾਹ ਮੇਰੇ ਵਰਗਾ ਕੰਗਾਲ ਕੋਈ ਨਹੀਂ, ਮੇਰੇ ਵਰਗਾ ਦੀਨ ਕੋਈ ਨਹੀਂ, ਮੇਰੇ ਵਰਗਾ ਕੋਈ ਨਿਮਾਣ ਚ ਚੱਲਣ ਵਾਲਾ ਕੋਈ ਨਹੀਂ ਦਿਸਿਆ, ਤੇ ਤੁਹਾਡੇ ਵਰਗਾ ਸੱਚੇ ਪਾਤਸ਼ਾਹ ਦਿਆਲੂ ਨਹੀਂ ਹੈ ਕੋਈ। ਆਪਣੇ ਆਪ ਨੂੰ ਬਹੁਤ ਨੀਵਾਂ ਤੇ ਪਰਮਾਤਮਾ ਨੂੰ ਬਹੁਤ ਉੱਚਾ ਦੱਸ ਰਹੇ ਆ ਭਗਤ ਰਵਿਦਾਸ ਜੀ, ਇਹ ਬੇਨਤੀ ਕਰ ਰਹੇ ਆ, ਹਮ ਸਰ ਦੀਨ ਦਇਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਸੱਚੇ ਪਾਤਸ਼ਾਹ ਮੇਰੀ ਹੋਰ ਪ੍ਰੀਖਿਆ ਨਾ ਲਓ, ਮੇਰਾ ਹੋਰ ਪਰਤਾਵਾ ਨਾ ਲਓ, ਕਿਉਂਕਿ ਮੈਂ ਤੇ ਦੀਨਾਂ ਦਾ ਵੀ ਦੀਨ ਬਣ ਗਿਆ, ਮੈਂ ਤੇ ਕੰਗਾਲ ਬਣ ਗਿਆ। ਤੁਸੀਂ ਹੋ ਦਇਆਲੂ, ਤੁਸੀਂ ਕਿਰਪਾ ਕਰਨ ਵਾਲੇ ਹੋ, ਮੇਰਾ ਹੋਰ ਪਰਤਾਵਾ ਨਾ ਲਓ ਤੁਸੀਂ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹੁਣ ਬੇਨਤੀ ਕਰਦੇ ਐ ਭਗਤ ਰਵਿਦਾਸ ਜੀ, ਕਹਿੰਦੇ ਸੱਚੇ ਪਾਤਸ਼ਾਹ ਤੁਹਾਡੇ ਬਚਨਾਂ ਦੇ ਨਾਲ ਮੇਰਾ ਮਨ ਮੰਨ ਜੇ, ਖੁਸ਼ ਹੋ ਜੇ, ਤੁਹਾਡੇ ਬਚਨਾਂ ਦੇ ਵਿੱਚ ਮੇਰਾ ਮਨ ਜੁੜਨ ਲੱਗ ਜੇ। ਬਚਨੀ ਤੋਰ, ਤੁਹਾਡੇ ਬਚਨਾਂ ਕਰਕੇ ਮੋਰ ਮੇਰਾ ਮਨ ਮੰਨੈ, ਮੇਰਾ ਮਨ ਮੰਨ ਜੇ, ਜਨ ਕੋ ਪੂਰਨ ਦੀਜੈ।
ਸੱਚੇ ਪਾਤਸ਼ਾਹ ਮੈਨੂੰ ਇਸ ਗੱਲ ਦਾ ਵੀ ਪੂਰਨ ਭਰੋਸਾ ਦਵਾ ਦਿਓ ਕਿ ਤੁਹਾਡਾ ਮਨ ਬਿਲਕੁਲ ਮੰਨ ਜਾਣਾ, ਪੂਰਨ ਮੈਨੂੰ ਵਿਸ਼ਵਾਸ ਹੋ ਜੇ ਤੁਹਾਡੇ ਤੇ। ਜਿੰਨਾ ਚਿਰ ਸਾਨੂੰ ਗੁਰੂ ਤੇ ਵਿਸ਼ਵਾਸ ਨਹੀਂ ਨਾ, ਓਨਾ ਚਿਰ ਗੱਲ ਨਹੀਂ ਬਣਦੀ। ਜਿੱਦੇ ਗੁਰੂ ਤੇ ਵਿਸ਼ਵਾਸ ਬਣ ਗਿਆ, ਉਹਦੇ ਫਿਰ ਸਾਰਾ ਕੁਝ ਸਾਡੀ ਝੋਲੀ 'ਚ ਪੈ ਜਾਣਾ। ਪਰ ਅਜੇ ਤੱਕ ਸਾਡਾ ਵਿਸ਼ਵਾਸ ਹੀ ਨਹੀਂ ਬਣਿਆ ਜੀ। ਇੱਥੇ ਭਗਤ ਰਵਿਦਾਸ ਜੀ ਕਹਿੰਦੇ ਪੂਰਨ ਜਨ ਕੋ ਪੂਰਨ ਦੀਜੈ, ਮੈਨੂੰ ਪੂਰਾ ਵਿਸ਼ਵਾਸ ਹੈ ਤੁਹਾਡੇ ਤੇ ਸੱਚੇ ਪਾਤਸ਼ਾਹ। ਹਉ ਬਲ ਬਲ ਜਾਉ ਰਮਈਆ ਕਾਰਨੇ, ਸੱਚੇ ਪਾਤਸ਼ਾਹ ਜੀ ਮੈਂ ਤੁਹਾਡੇ ਤੋਂ ਸਦਕੇ ਜਾਨਾ, ਮੈਂ ਆਪਣਾ ਆਪ ਕੁਰਬਾਨ ਕਰਨ ਨੂੰ ਤਿਆਰ ਹਾਂ ਤੁਹਾਡੇ ਤੋਂ, ਮੈਂ ਆਪਣਾ ਆਪ ਕੁਰਬਾਨ ਕਰਨ ਨੂੰ ਤਿਆਰ ਹਾਂ। ਹਉ ਬਲ ਬਲ ਜਾਓ ਰਮਈਆ ਕਾਰਨੇ, ਮੈਂ ਆਪਣਾ ਆਪ ਕੁਰਬਾਨ ਕਰਨ ਨੂੰ ਤਿਆਰ ਹਾਂ। ਪਿਛਲੇ ਸਮੇਂ ਦੇ ਵਿੱਚ ਤਕਰੀਬਨ ਨੌ ਸਾਲ ਪਹਿਲਾਂ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ। ਬੇਅਦਬੀਆਂ ਹੁੰਦੀਆਂ ਗਈਆਂ ਹੁੰਦੀਆਂ ਗਈਆਂ, ਅਜੇ ਤੱਕ ਇਨਸਾਫ ਕਹਿੰਦੇ ਨਹੀਂ ਮਿਲਿਆ। ਪਰ ਇਨਸਾਫ ਦੇ ਕਾਰਨ ਬਹੁਤ ਸਾਰੇ ਗੁਰਸਿੱਖ, ਬਹੁਤ ਸਾਰੇ ਪਿਆਰ ਕਰਨ ਵਾਲੇ, ਗੁਰੂ ਨੂੰ ਪਿਆਰ ਕਰਨ ਵਾਲੇ, ਉਹਨਾਂ ਨੇ ਬੜਾ ਕੁਝ ਕੀਤਾ। ਪਰ ਅੱਜ ਆਪਣੇ ਪਿੰਡੋਂ ਵੀ ਬਿਸਕੀ ਸਿੰਘ ਜੀ ਫੌਜੀ, ਉਹਨਾਂ ਨੇ ਸਮਾਣੇ ਧਰਨਾ ਲਾ ਲਿਆ। ਕਿੱਥੇ ਲਾਇਆ ਧਰਨਾ? ਜਿਹੜਾ ਵੱਡਾ ਟਾਵਰ ਹੈ ਉਹਦੇ ਉੱਤੇ ਚੜ੍ਹ ਗਏ। ਕਹਿੰਦੇ ਹੁਣ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਓਨਾ ਚਿਰ ਉੱਪਰੇ ਰਹਿਣਾ, ਨਹੀਂ ਤੇ ਕਹਿੰਦੇ ਅੱਜ ਜਿੰਦ ਖਤਮ ਕਰ ਦਿਆਂਗੇ। ਕਹਿੰਦੇ ਭਾਵ ਕਿ ਜਿਹੜੇ ਪਿਆਰ ਕਰਨ ਵਾਲੇ ਹੁੰਦੇ ਹਨ, ਚਾਹੇ ਉਹ ਦਿਖਾਵੇ ਦਾ ਹੋਵੇ ਚਾਹੇ ਅੰਦਰੋਂ ਹੋਵੇ, ਕਈ ਐਸੇ ਹੁੰਦੇ ਆ ਜਿਹੜੇ ਜਿਵੇਂ ਪਤੰਗਾ ਜਿਹੜਾ ਹੁੰਦਾ ਨਾ, ਲਾਈਟ ਦੇ ਉੱਤੇ ਆਪਣੇ ਆਪ ਨੂੰ ਸਾੜ ਕੇ ਸਵਾਹ ਕਰ ਦਿੰਦਾ, ਉਹਦਾ ਪਿਆਰ ਚਾਹੇ ਲਾਈਟ ਨਾਲ ਹੋਵੇ ਚਾਹੇ ਨਾ ਹੋਵੇ, ਪਰ ਆਪਣੇ ਆਪ ਨੂੰ ਸਾੜ ਕੇ ਸਵਾਹ ਕਰ ਦਿੰਦਾ। ਇੱਥੇ ਗੁਰੂ ਭਗਤ ਰਵਿਦਾਸ ਜੀ ਕਹਿੰਦੇ ਹਉ ਬਲ ਬਲ ਜਾਓ ਰਮਈਆ ਕਾਰਨ ਹੈ, ਮੈਂ ਸੱਚੇ ਪਾਤਸ਼ਾਹ ਤੁਹਾਡੇ ਤੋਂ ਕੁਰਬਾਨ ਜਾਨਾ। ਕਾਰਨ ਕਵਨ ਅਬੋਲ, ਭਗਤ ਰਵਿਦਾਸ ਜੀ ਕਹਿੰਦੇ ਸੱਚੇ ਪਾਤਸ਼ਾਹ ਜੀ ਮੈਨੂੰ ਇਹ ਤੇ ਦੱਸ ਦਿਓ ਕਿ ਕਾਰਨ ਕੀ ਹੈ ਕਿ ਤੁਸੀਂ ਮੇਰੇ ਨਾਲ ਬੋਲਦੇ ਨਹੀਂ। ਭਗਤ ਰਵਿਦਾਸ ਜੀਆਂ ਦੀ ਬੇਨਤੀ ਦੇਖੋ ਕਿੰਨੀ ਸੋਹਣੀ ਹੈ। ਅਸੀਂ ਕਦੇ ਬੇਨਤੀ ਇਹ ਨਹੀਂ ਕੀਤੀ ਗੁਰੂ ਦੇ ਅੱਗੇ, ਅਸੀਂ ਆਉਨੇ ਆ, ਆਹ ਵੀ ਦੇ ਦਿਓ ਸੱਚੇ ਪਾਤਸ਼ਾਹ, ਆਹ ਵੀ ਦੇ ਦਿਓ, ਆਹ ਵੀ ਦੇ ਦਿਓ। ਮੈਂ ਤੇ ਕਹਿਣਾ ਉਹਨਾਂ ਤੀਹ ਦਿਨ ਮਹੀਨੇ ਦੇ ਹੁੰਦੇ ਆ, ਉਨੱਤੀ ਦਿਨ ਮੰਗਦੇ ਰਹੋ ਗੁਰੂ ਤੋਂ, ਪਰ ਇੱਕ ਦਿਨ ਗੁਰੂ ਦੇ ਲਈ ਵੀ ਕੱਢੀਏ ਕਿ ਸੱਚੇ ਪਾਤਸ਼ਾਹ ਅਸੀਂ ਤੇਰੇ ਚਰਨਾਂ 'ਚ ਆ ਗਏ ਆ, ਤੂੰ ਸਾਡੇ ਘਰ ਆ ਜਾ ਬਸ। ਉਨੱਤੀ ਦਿਨ ਗੁਰੂ ਤੋਂ ਜੋ ਮਰਜ਼ੀ ਮੰਗੋ, ਆਹ ਵੀ ਮੰਗ ਲਓ, ਆਹ ਵੀ ਮੰਗ ਲਓ, ਪਰ ਇੱਕ ਦਿਨ ਐਸਾ ਹੋਣਾ ਚਾਹੀਦਾ ਉਹਦੇ ਸੱਚੇ ਪਾਤਸ਼ਾਹ ਜੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਤੁਸੀਂ ਸਾਡੇ ਹਿਰਦੇ 'ਚ ਵਸ ਜਾਓ। ਇੱਕ ਦਿਨ ਇਸ ਤਰ੍ਹਾਂ ਵੀ ਮੰਗ ਲਈਏ, ਕਾਰਨ ਕਵਨ ਅਬੋਲ, ਕਿ ਸੱਚੇ ਪਾਤਸ਼ਾਹ ਜੀ ਤੁਸੀਂ ਮੇਰੇ ਨਾਲ ਬੋਲਦੇ ਕਿਉਂ ਨਹੀਂ, ਮੇਰੇ ਤੋਂ ਭੁੱਲ ਕੀ ਹੋ ਗਈ, ਮੇਰੇ ਤੋਂ ਗਲਤੀ ਕੀ ਹੋ ਗਈ, ਤੁਸੀਂ ਮੇਰੇ ਨਾਲ ਬੋਲਦੇ ਨਹੀਂ। ਰਹਾਓ, ਰਹਾਓ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਭਾਵ ਕਿ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣਾ। ਤੇ ਅੱਗੇ ਭਗਤ ਰਵਿਦਾਸ ਜੀ ਕਹਿੰਦੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿੰਦੇ ਬੜੇ ਜਨਮ ਲੰਘ ਗਏ ਜੀ, ਆਹ ਜਨਮ ਜਿਹੜਾ ਹੁਣ ਤੁਹਾਡੇ ਲੇਖੇ ਚ ਲਾਤਾ ਮੈਂ। ਭਗਤ ਰਵਿਦਾਸ ਜੀ ਕਹਿੰਦੇ ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਮਾਧੋ ਕਹਿੰਦੇ ਪਰਮਾਤਮਾ ਨੂੰ। ਤੇ ਗੁਰਬਾਣੀ ਦੇ ਵਿੱਚ ਅਸੀਂ ਪੜ੍ਹਦੇ ਹਾਂ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਕਿ ਕਈ ਜਨਮ ਲਾਂਘੇ ਸਾਡੇ, ਕੀੜਿਆਂ ਮਕੌੜਿਆਂ ਦੀ ਜ਼ਿੰਦਗੀ ਬਤੀਤ ਹੁੰਦੀ ਗਈ। ਕਈ ਜਨਮ ਲਾਂਘੇ ਸਾਡੇ, ਕਦੇ ਹਾਥੀ ਬਣਦੇ ਗਏ, ਕਦੇ ਸੱਪ ਬਣਦੇ ਗਏ। ਕਈ ਜਨਮ ਲਾਂਘੇ ਸਾਡੇ, ਕਦੇ ਪਤੰਗੇ ਬਣਦੇ ਰਹੇ। ਪਰ ਸੱਚੇ ਪਾਤਸ਼ਾਹ ਹੁਣ ਆ ਜੀਵਨ ਮਿਲਿਆ, ਇਹ ਜੀਵਨ ਹੁਣ ਤੁਹਾਡੇ ਲੇਖੇ ਲਾਤਾ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਆ ਲੇਖੇ ਚ ਲਾਤਾ ਜੀ ਤੁਹਾਡੇ। ਭਗਤ ਰਵਿਦਾਸ ਜੀ ਕਹਿੰਦੇ ਆ, ਬੇਨਤੀ ਕਰਦੇ ਆ ਪ੍ਰਮਾਤਮਾ ਦੇ ਅੱਗੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਸੱਚੇ ਪਾਤਸ਼ਾਹ ਜੀ ਬੜਾ ਚਿਰ ਹੋ ਗਿਆ ਤੁਹਾਡਾ ਦਰਸ਼ਨ ਕੀਤਿਆਂ ਨੂੰ, ਹੁਣ ਮੇਰੇ ਮਨ 'ਚ ਆਸ ਹੈ ਕਿ ਮੈਨੂੰ ਫਿਰ ਵੀ ਦਰਸ਼ਨ ਹੋਣਗੇ, ਫਿਰ ਵੀ ਦਰਸ਼ਨ ਹੋਣਗੇ। ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਆ ਨਾ, ਕਾਗਾ ਕਰੰਗ ਢੰਢੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹੋ ਫਿਰ ਦੇਖਣ ਕੀ ਆਸ। ਅਜੇ ਸੱਚੇ ਪਾਤਸ਼ਾਹ ਮੇਰੇ ਮਨ ਵਿੱਚ ਆਸ ਹੈ। ਬਾਬਾ ਫਰੀਦ ਸਾਹਿਬ ਜੀਆਂ ਦੀ ਉਮਰ ਚਾਹੇ ਵਡੇਰੀ ਹੋ ਗਈ, ਪਰ ਮਨ ਦੇ ਵਿੱਚ ਆਸ ਕਿ ਪਰਮਾਤਮਾ ਦੇ ਇੱਕ ਦਿਨ ਦਰਸ਼ਨ ਮੈਂ ਕਰਾਂਗਾ, ਇੱਕ ਦਿਨ ਦਰਸ਼ਨ ਕਰਾਂਗਾ। ਕਾਗਾ ਕਰੰਗ ਢੰਢੋਲਿਆ, ਕਾਂ ਨੂੰ ਕਹਿ ਰਹੇ ਆ ਕਿ ਮੇਰੇ ਕਾਂ ਅੱਖਾਂ ਨੂੰ ਨਾ ਖਾ ਲਈ ਕਿਤੇ, ਮੈਂ ਇਹ ਅੱਖਾਂ ਦੇ ਨਾਲ ਜੇ ਰੱਬ ਨੂੰ ਵੇਖਣਾ। ਕਿਹੜੀਆਂ ਅੱਖਾਂ ਦੀ ਗੱਲ ਕਰਦੇ ਆ, ਕਿਹੜੇ ਕਾਂ ਦੀ ਗੱਲ ਕਰਦੇ ਆ ਭਾਈ ਭਾਈ ਭਗਤ ਬਾਬਾ ਫਰੀਦ ਸਾਹਿਬ ਜੀ? ਉਹ ਕਹਿੰਦੇ ਆ ਜਿਹੜਾ ਅੰਦਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਰੂਪੀ ਕਾਂ ਫਿਰਦਾ ਨਾ ਸਾਡੇ, ਕਹਿੰਦਾ ਉਹ ਅੰਦਰ ਦੀ ਅੱਖ ਜਿਹੜੀ ਦੇ ਨਾਲ ਪਰਮਾਤਮਾ ਦੇ ਦਰਸ਼ਨ ਹੁੰਦੇ ਆ, ਅੱਖਾਂ ਦੇ ਨਾਲ ਨਹੀਂ ਹੁੰਦੇ ਦਰਸ਼ਨ, ਇਹ ਅੱਖਾਂ ਤੇ ਬਾਹਰੀ ਰੂਪ ਵੇਖਦੀਆਂ ਨੇ। ਜਿਹੜੀ ਅੰਦਰਲੀ ਅੱਖ ਹੁੰਦੀ ਹੈ, ਜਿਹੜੀ ਦੇ ਨਾਲ ਅਸੀਂ ਪਰਮਾਤਮਾ ਨੂੰ ਵੇਖ ਸਕਦੇ ਹਾਂ, ਬਾਬਾ ਫਰੀਦ ਸਾਹਿਬ ਉਹ ਅੱਖਾਂ ਦੀ ਗੱਲ ਕਰਦੇ ਆ। ਤੇ ਉਹ ਕਾਂ, ਕਾਮ ਰੂਪੀ ਕਾਂ ਦੀ ਗੱਲ ਕਰਦੇ ਆ ਕਿ ਦੇਖੀ ਕਿਤੇ ਮੇਰੇ ਅੰਦਰ ਨੂੰ ਨਾ ਛੇੜ ਦੇ, ਕਿ ਮੈਂ ਪਰਮਾਤਮਾ ਤੋਂ ਵਿਹਲਾ ਰਹਿ ਜਾਂ ਕਿਤੇ। ਇੱਥੇ ਭਗਤ ਰਵਿਦਾਸ ਜੀ ਵੀ ਇਸੇ ਤਰ੍ਹਾਂ ਕਹਿੰਦੇ, ਕਹਿ ਰਵਿਦਾਸ ਆਸ ਲਗ ਜੀਵੋ, ਮੇਰੀ ਜ਼ਿੰਦਗੀ ਜਿੰਨੀ ਲੰਘ ਰਹੀ ਹੈ ਆਸ 'ਚ ਲੰਘ ਰਹੀ ਹੈ ਕਿ ਮੈਨੂੰ ਅੱਜ ਵੀ ਦਰਸ਼ਨ ਹੋਣਗੇ, ਅੱਜ ਵੀ ਦਰਸ਼ਨ ਹੋਣਗੇ। ਚਿਰ ਭਇਓ ਦਰਸ਼ਨ ਦੇਖੇ, ਬੜਾ ਚਿਰ ਹੋ ਗਿਆ ਤੁਹਾਡੇ ਦਰਸ਼ਨ ਕੀਤਿਆਂ ਨੂੰ, ਮੈਨੂੰ ਅੱਜ ਵੀ ਆਸ ਹੈ, ਮੈਨੂੰ ਅੱਜ ਵੀ ਆਸ ਹੈ। ਅਸੀਂ ਗੁਰਦੁਆਰਾ ਸਾਹਿਬ ਰੋਜ਼ ਆਉਂਦੇ ਆ, ਇਸੇ ਆਸ ਕਰਕੇ ਆਉਂਦੇ ਆ ਕਿ ਇੱਕ ਨਾ ਇੱਕ ਦਿਨ ਮੈਨੂੰ ਵੀ ਦਰਸ਼ਨ ਹੋਣਗੇ, ਇੱਕ ਨਾ ਇੱਕ ਦਿਨ ਮੈਨੂੰ ਵੀ ਦਰਸ਼ਨ ਹੋਣਗੇ। ਇਹ ਆਸ ਬਣਾ ਕੇ ਰੱਖਿਓ, ਇਹ ਆਸ ਨੂੰ ਤੋੜਿਓ ਨਾ, ਇਹ ਆਸ ਬਣਾ ਕੇ ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ। ਇੱਕ ਦਿਨ ਕਹਿੰਦੇ ਉਸ ਪਰਮਾਤਮਾ ਦੇ ਦਰਸ਼ਨ ਹੋਏ ਜਾਣਗੇ। ਜਿਵੇਂ ਭਗਤ ਰਵਿਦਾਸ ਜੀ ਇੱਕਮਿਕ ਹੋ ਗਏ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।